ਭਗਵਾਨ ਕੀ ਜੈ। ਹਾਂਜੀ, ਗੀਤਾ ਦੇ ਵਿੱਚ ਸਪਸ਼ਟ ਦੱਸਿਆ ਹੈ। ਭਗਵਾਨ ਨੇ ਅਰਜਨ ਨੂੰ ਸਪਸ਼ਟ ਦੱਸਿਆ। ਅਰਜਨ ਨੇ ਪ੍ਰਸ਼ਨ ਕੀਤਾ ਸੀ, ਹੇ ਭਗਵਾਨ, ਜਦੋਂ ਕੋਈ ਤੇਰਾ ਸਿਮਰਨ ਵੀ ਕਰਦਾ ਹੈ, ਸੰਸਾਰ ਦੇ ਸੁੱਖ ਵੀ ਛੱਡ ਦਿੰਦਾ ਹੈ, ਨਾ ਉਹ ਸੰਸਾਰ ਦੇ ਵਿੱਚ ਸੁੱਖ ਮਾਣ ਸਕਦਾ ਹੈ, ਨਾ ਆਪ ਦੀ ਪ੍ਰਾਪਤੀ ਹੁੰਦੀ ਹੈ, ਤਾਂ ਉਸ ਜੀਵ ਦੀ ਗਤੀ ਕਿਹੜੀ ਹੁੰਦੀ ਹੈ? ਉਹ ਐਵੇਂ ਤਾਂ ਨਹੀਂ ਸੰਸਾਰ ਦੇ ਸੁੱਖਾਂ ਤੋਂ ਵਾਂਝਾ ਰਹਿ ਜਾਂਦਾ ਤੇ ਆਪ ਦੇ ਦਰਸ਼ਨਾਂ ਤੋਂ ਬੇਮੁਖ ਹੋ ਜਾਂਦਾ ਹੋਵੇ। ਤਾਂ ਭਗਵਾਨ ਨੇ ਸਪਸ਼ਟ ਦੱਸਿਆ ਕਿ ਉਸ ਦਾ ਇਸ ਜਨਮ ਦੇ ਵਿੱਚ ਵੀ ਕੋਈ ਦੁੱਖ ਦਰਿੱਦਰ ਨਹੀਂ ਆਉਂਦਾ, ਆਉਣ ਵਾਲੇ ਸਮੇਂ ਵਿੱਚ ਅਧੋਗਤੀ ਨੂੰ ਪ੍ਰਾਪਤ ਨਹੀਂ ਹੁੰਦਾ। ਉਹ ਆਉਣ ਵਾਲੇ ਜਨਮ ਦੇ ਵਿੱਚ ਚੰਗੇ ਕੁਲ ਦੇ ਵਿੱਚ ਜਨਮ ਲੈ ਕੇ ਜਿੱਥੋਂ ਤੱਕ ਉਹਨੇ ਸਾਧਨ ਕੀਤਾ ਹੈ, ਉੱਥੇ ਤੱਕ ਉਸ ਸਾਧਨ ਨੂੰ ਦੁਬਾਰਾ ਲੈ ਜਾਂਦਾ ਹੈ ਆਪਣੇ ਮਨ ਅਤੇ ਦਸ ਇੰਦਰੀਆਂ ਦੁਆਰਾ। ਫਿਰ ਉਸੇ ਜਗ੍ਹਾ ਤੋਂ ਆਪਣਾ ਪਰਮਾਤਮਾ ਵੱਲ ਚੱਲਣ ਦਾ ਰਸਤਾ ਸ਼ੁਰੂ ਕਰ ਦਿੰਦਾ ਹੈ। ਪਰਮਾਤਮਾ ਦਾ ਨਾਮ ਸਿਮਰਨ ਕੀਤਾ ਜੋ ਵੀ ਇਹ ਰਸਤਾ ਖਤਮ ਨਹੀਂ ਹੁੰਦਾ ਹੈਗਾ। ਜਿੱਥੋਂ ਆਪਾਂ ਇਹ ਪੜ੍ਹਾਈ ਛੱਡਦੇ ਹਾਂ, ਜਿਵੇਂ ਉਸੇ ਕਲਾਸ ਤੋਂ ਦੁਬਾਰਾ ਐਡਮਿਸ਼ਨ ਮਿਲ ਜਾਂਦੀ ਹੈ, ਐਸੇ ਤਰ੍ਹਾਂ ਪਰਮਾਤਮਾ ਦਾ ਨਾਮ ਜਿਸ ਅਵਸਥਾ 'ਚ, ਜਿਸ ਸਟੇਜ ਤੇ ਛੱਡ ਦਿੰਦੇ ਹਾਂ, ਅਗਲੇ ਜਨਮ ਦੇ ਵਿੱਚ ਉਹੀ ਸਟੇਜ ਉਸੇ ਤੋਂ ਦੁਬਾਰਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਮਨ ਅਤੇ ਇੰਦਰੀਆਂ ਆਪਣੇ ਸਰੀਰ ਦੇ ਵਿੱਚੋਂ ਜੋ ਸਰੀਰ ਛੱਡ ਕੇ ਜਾਂਦੀਆਂ ਹਨ, ਆਪਣੇ ਸਾਧਨ ਨੂੰ, ਚੰਗੇ ਕਰਮਾਂ ਨੂੰ ਤੇ ਮਾੜੇ ਕਰਮਾਂ ਨੂੰ ਨਾਲ ਲੈ ਕੇ ਜਾਂਦੀਆਂ ਹਨ ਅਤੇ ਨਵੇਂ ਸਰੀਰ ਦੇ ਵਿੱਚ ਉਸ ਨੂੰ ਦੁਬਾਰਾ ਉਹੀ ਸਜ਼ਾ, ਉਹੀ ਸੁੱਖ ਦੁਬਾਰਾ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਕਲਯੁਗ ਦੇ ਵਿੱਚ ਮਨੁੱਖ ਦਾ ਸਰੀਰ ਮਿਲਣਾ ਸੁਭਾਗਿਆ ਦੀ ਗੱਲ ਹੈ। ਦੇਵਤੇ ਵੀ ਇਸ ਨੂੰ ਸੋਚਦੇ ਹਨ ਕਿ ਕਲਯੁਗ ਦੇ ਵਿੱਚ ਸਾਡਾ ਜਨਮ ਹੋ ਜਾਏ ਤਾਂ ਕਿ ਅਸੀਂ ਪਰਮਾਤਮਾ ਨੂੰ ਨਾਮ ਸਿਮਰਨ ਕੀਰਤਨ ਦੇ ਕਰਕੇ ਦੁਬਾਰਾ ਪ੍ਰਾਪਤ ਕਰੀਏ। ਇਸ ਕਰਕੇ ਪਰਮਾਤਮਾ ਦਾ ਨਾਮ ਸਿਮਰਨ ਕਰੋ, ਨਾਮ ਜਪ ਕਰੋ। ਨਾਮ ਜਪ ਕਰਦੇ ਕਰਦੇ ਆਪਣੇ ਆਪ ਨੂੰ ਆਪਣੇ ਆਪ ਨੂੰ ਖੋਜੋ ਕਿ ਮੈਂ ਇਸ ਸੰਸਾਰ ਦੇ ਵਿੱਚ ਕੀ ਕਰਨ ਆਇਆ ਸੀ, ਕੀ ਕਰਨਾ ਚਾਹੀਦਾ ਹੈ, ਕੀ ਮੇਰਾ ਫਰਜ਼ ਹੈ, ਕੀ ਮੈਨੂੰ ਹੁਣ ਕਰਨਾ ਚਾਹੀਦਾ ਹੈ। ਇਸ ਕਰਕੇ ਸੰਸਾਰ ਦੇ ਵਿੱਚ ਆ ਕੇ ਆਪਣੇ ਤੋਂ ਵੱਡਿਆਂ ਦੀ ਸੇਵਾ ਕਰੋ, ਮਾਂ-ਬਾਪ ਦਾ ਆਦਰ ਸਤਿਕਾਰ ਕਰੋ, ਕਿਸੇ ਨੂੰ ਕਸ਼ਟ ਨਾ ਦਿਓ, ਕਿਸੇ ਨੂੰ ਦੁੱਖ ਨਾ ਦਿਓ। ਆਪਣੇ ਆਪ ਨਾਮ ਸਿਮਰਨ ਵੱਲ ਮਨ ਲੱਗ ਜਾਂਦਾ ਹੈ। ਕਿਸੇ ਦੇ ਅਵਗੁਣਾਂ ਦਾ ਚਿੰਤਨ ਨਹੀਂ ਕਰਨਾ ਚਾਹੀਦਾ। ਜਦੋਂ ਆਪਾਂ ਕਿਸੇ ਦੇ ਅਵਗੁਣਾਂ ਦਾ ਚਿੰਤਨ ਕਰਦੇ ਹਾਂ, ਉਹਦੇ ਦੋਸ਼ਾਂ ਨੂੰ ਦੇਖਦੇ ਹਾਂ, ਤਾਂ ਪਹਿਲਾਂ ਮਨ ਦੇ ਦੁਆਰਾ ਉਹਦੇ ਦੋਸ਼ ਆਪਣੇ ਅੰਦਰ ਆ ਜਾਂਦੇ ਹਨ।
ਇਸ ਕਰਕੇ ਉਸ ਦੀ ਨਿੰਦਿਆ ਹੋਣੀ ਸ਼ੁਰੂ ਹੋ ਜਾਂਦੀ ਹੈ। ਨਿੰਦਿਆ ਕਰਨ ਦੇ ਨਾਲ ਉਸ ਦੇ ਜਿਹੜੇ ਪਾਪ ਨੇ ਦੂਜੇ ਇਨਸਾਨ ਦੇ ਖਤਮ ਹੋ ਜਾਂਦੇ ਨੇ ਤੇ ਆਪਣਾ ਪੁੰਨ ਹੈ ਜਿਹੜਾ ਉਸ ਕੋਲ ਚਲਿਆ ਜਾਂਦਾ ਹੈ। ਇਸ ਕਰਕੇ ਕਿਸੇ ਦੇ ਔਗੁਣਾਂ ਨੂੰ ਨਾ ਦੇਖੋ, ਆਪਣੇ ਔਗੁਣਾਂ ਨੂੰ ਦੇਖਦੇ ਹੋਏ ਉਸ ਦਾ ਸੁਧਾਰ ਕਰਦੇ ਹੋਏ ਨਾਮ ਸਿਮਰਨ ਵੱਲ ਜਪ ਜੁੜ ਜਾਓ। ਨਾਮ ਸਿਮਰਨ ਕਰਾਂਗੇ ਤਾਂ ਆਪਣੇ ਔਗੁਣ, ਆਪਣੇ ਦੋਸ਼ ਆਪਣੇ ਆਪ ਖਤਮ ਹੋ ਜਾਣਗੇ। ਇਸ ਕਰਕੇ ਆਪ ਸਾਰੇ ਗੁਰੂ ਮੰਤਰ ਦਾ ਜਪ ਸਿਮਰਨ ਕਰੋ। ਸਿਮਰਨ ਕਰਦੇ ਕਰਦੇ ਆਪਣੇ ਸਰੀਰ ਦੀ ਯਾਤਰਾ ਜਿਹੜੀ ਪੂਰੀ ਕਰੋ। ਇਸ ਕਰਕੇ ਕਲਯੁਗ ਦੇ ਵਿੱਚ ਕੀਰਤਨ, ਨਾਮ ਸਿਮਰਨ ਇਹ ਦੋ ਹੀ ਮੁੱਖ ਸਾਧਨ ਨੇ, ਇਹਨਾਂ ਨੂੰ ਜ਼ਰੂਰ ਕਰਿਆ ਕਰੋ। ਸਵੇਰੇ ਛੇਤੀ ਉੱਠੋ, ਉੱਠ ਕੇ ਨਾਮ ਸਿਮਰਨ ਕਰਦੇ ਕਰਦੇ ਸਾਰੇ ਕਰਮ ਕਰੋ। ਕਰਮ ਕਰਦੇ ਕਰਦੇ ਨਾਮ ਸਿਮਰਨ ਕਰੋ। ਨਾਮ ਸਿਮਰਨ ਕਰਦੇ ਕਰਦੇ ਆਪਣੀ ਜ਼ਿੰਦਗੀ ਬਤੀਤ ਕਰੋ ਤਾਂ ਜੋ ਆਉਣ ਵਾਲਾ ਰਸਤਾ ਆਪਣਾ ਸਾਫ਼ ਹੋ ਜਾਏ। ਰਸਤਾ ਜਦੋਂ ਸਾਫ਼ ਹੋ ਜਾਏਗਾ ਤਾਂ ਪਰਮਾਤਮਾ ਆਪਣੇ ਆਪ ਆਪਣੇ ਅੰਦਰ ਅਨੁਭਵ ਹੋਣਗੇ, ਆਪਣੇ ਆਪ ਆਪਾਂ ਆਪਣੀ ਸਾਰੀ ਸਹਾਇਤਾ ਕਰਨਗੇ। ਜਿਵੇਂ ਮਾਂ ਇੱਕ ਬੱਚੇ ਨੂੰ ਪਾਲਦੀ ਹੈ, ਇਸੇ ਤਰ੍ਹਾਂ ਪਰਮਾਤਮਾ ਵੀ ਆਪਾਂ ਨੂੰ ਆਪਣਾ ਬੱਚਾ ਸਮਝ ਕੇ ਹਮੇਸ਼ਾ ਪਾਲਦਾ ਰਹਿੰਦਾ ਹੈ, ਪਰ ਆਪਾਂ ਉਧਰ ਧਿਆਨ ਨਹੀਂ ਦਿੰਦੇ। ਇਸ ਕਰਕੇ ਆਪਾਂ ਉਸ ਦਾ ਨਾਮ ਸਿਮਰਨ ਕਰੀਏ, ਨਾਮ ਜਪ ਕਰੀਏ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ, ਹੇ ਨਾਥ ਨਾਰਾਇਣ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵਾ। ਹੇ ਨਾਥ ਨਾਰਾਇਣ ਵਾਸੁਦੇਵਾ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵਾ।